ਨਰਸਿੰਗ ਦੀ ਬੁੱਕਤ ਬਹੁਤ ਹੈ ਬਾਹਰਲੇ ਮੁਲਕਾਂ 'ਚ, ਚੁੱਪ ਕਰਕੇ ਕਰ ਲੈ।
ਦੋ ਹਜ਼ਾਰ ਛੱਬੀ ਦੇ ਵਿੱਚ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਰਿਲੀਜ਼ ਹੋ ਰਹੀਆਂ ਨੇ ਤੇ ਇਹਨਾਂ ਵਿੱਚੋਂ ਹੀ ਇੱਕ ਫਿਲਮ ਜਗਜੀਤ ਸੰਧੂ ਰਿਲੀਜ਼ ਕਰ ਰਹੇ ਨੇ, Bebe Main Badmash Banuga.
Bebe, ਮੈਂ ਬਦਮਾਸ਼ ਬਣੂੰਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਸਤਵੀਰ ਸਿੰਘ ਸਵਾਗਤ ਕਰਦਾ ਹਾਂ ਇੱਕ ਹੋਰ ਨਵੀਂ ਵੀਡੀਓ ਤੇ, ਜਿੱਥੇ ਆਪਾਂ ਇਸ ਫਿਲਮ ਦੀ ਜਾਣਕਾਰੀ ਲਵਾਂਗੇ, ਜਿਵੇਂ ਕਿ ਐਕਟਰ, ਡਾਇਰੈਕਟਰ, ਪ੍ਰੋਡਿਊਸਰ, ਗਾਣੇ ਤੇ ਫਿਲਮ ਦੀ ਕਹਾਣੀ ਕਿਸ ਤਰ੍ਹਾਂ ਦੀ ਹੈ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਕਿ ਜਗਜੀਤ ਸੰਧੂ ਦੀ ਇਹ ਫਿਲਮ ਦੇਵ ਖਰੋੜ ਦੀ ਇੱਕ ਫਿਲਮ ਨਾਲ ਟੱਕਰ ਲੈਣ ਵਾਲੀ ਹੈ ਤੇ ਉਹ ਕਿਹੜੀ ਫਿਲਮ ਆ, ਉਹ ਆਖਿਰ ਵਿੱਚ ਦੱਸਾਂਗੇ, ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਗਜੀਤ ਸੰਧੂ ਦੀ ਇਹ ਫਿਲਮ Bebe Main Badmash Banuga ਛੇ ਫਰਵਰੀ ਦੋ ਹਜ਼ਾਰ ਛੱਬੀ ਨੂੰ ਰਿਲੀਜ਼ ਹੋ ਰਹੀ ਆ। ਫਿਲਮ ਦੇ ਡਾਇਰੈਕਟਰ ਸੁਖਮਿੰਦਰ ਸਿੰਘ ਧੰਜਲ ਨੇ, ਜਿਨ੍ਹਾਂ ਨੇ ਪਹਿਲਾਂ ਬਲੈਕ ਫਿਲਮ ਨੂੰ ਵੀ ਡਾਇਰੈਕਟ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਬਲੈਕ ਕਿੰਨੀ ਜ਼ਿਆਦਾ ਸੁਪਰ ਹਿੱਟ ਗਈ ਸੀ। ਉਸ ਤੋਂ ਬਾਅਦ ਗੱਲ ਕਰੀਏ ਇਸ ਦੇ ਪ੍ਰੋਡਿਊਸਰਾਂ ਦੀ, ਤਾਂ ਪ੍ਰੋਡਿਊਸਰ ਰੂਪਾਲੀ ਗੁਪਤਾ ਤੇ ਜਗਜੀਤ ਸੰਧੂ ਖੁਦ ਨੇ। ਹੁਣ ਗੱਲ ਕਰ ਲੈਂਦੇ ਹਾਂ ਐਕਟਰਾਂ ਦੀ ਕਿ ਫਿਲਮ 'ਚ ਕਿਹੜੇ-ਕਿਹੜੇ ਕਿਰਦਾਰ ਨਿਭਾਏ ਜਾ ਰਹੇ ਨੇ। ਸਭ ਤੋਂ ਪਹਿਲਾਂ ਤਾਂ ਜਗਜੀਤ ਸੰਧੂ ਖੁਦ ਆਉਂਦੇ ਨੇ, ਜੋ ਕਿ ਮੁੱਖ ਕਿਰਦਾਰ ਹਿੰਮਤ ਦਾ ਨਿਭਾ ਰਹੇ ਨੇ।
ਇਸ ਇਲਾਕੇ ਦਾ ਹੁਣ ਇੱਕੋ ਬਦਮਾਸ਼ ਹੈ, ਹਿੰਮਤ ਬਦਮਾਸ਼।
ਹਿੰਮਤ ਇੱਕ ਉਹ ਸਟੂਡੈਂਟ ਹੈ ਜੋ ਨਰਸਿੰਗ ਕਰ ਰਿਹਾ, ਪਰ ਲੋਕ ਉਹਦਾ ਮਜ਼ਾਕ ਬਹੁਤ ਬਣਾਉਂਦੇ ਨੇ। ਸਿਸਟਮ ਦੀ ਮਾਰ ਜੋ ਕਿ ਉਸ ਨੂੰ ਬਦਮਾਸ਼ ਬਣਨ ਤੇ ਮਜਬੂਰ ਕਰ ਦਿੰਦੀ ਹੈ। ਫਿਲਮ ਵਿੱਚ ਸਾਰੀ ਸਟੋਰੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਫਿਲਮ ਦੀ ਫੀਮੇਲ ਕਿਰਦਾਰ ਅਮੀਰਾ ਸਿੰਘ, ਇਹ ਇਹਨਾਂ ਦੀ ਡੈਬਿਊ ਫਿਲਮ ਹੈ, ਜੋ ਕਿ ਹਿੰਮਤ ਦੀ ਜ਼ਿੰਦਗੀ ਦਾ ਇੱਕ ਇਮੋਸ਼ਨਲ ਐਂਕਰ ਦਾ ਰੋਲ ਨਿਭਾ ਰਹੇ ਨੇ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਸਤਵੰਤ ਕੌਰ ਦੀ, ਜੋ ਕਿ ਇਸ ਵਿੱਚ ਮਾਂ ਦਾ ਰੋਲ ਨਿਭਾ ਰਹੇ ਨੇ। ਸਤਵੰਤ ਕੌਰ ਵੈਸੇ ਤਾਂ ਮਸ਼ਹੂਰ ਆ ਆਪਣੇ ਡਾਇਲੋਗਾਂ ਕਰਕੇ, ਪਰ ਇਸ ਫਿਲਮ ਵਿੱਚ ਉਹਨੂੰ ਕੋਈ ਡਾਇਲੋਗ ਮਿਲਿਆ ਹੀ ਨਹੀਂ, ਉਹ ਚੁੱਪ-ਚੁੱਪ ਜਿਹੀ ਰਹਿੰਦੀ ਹੈ। ਉਸ ਤੋਂ ਬਾਅਦ ਆਸ਼ੀਸ਼ ਦੁੱਗਲ, ਸੰਜੂ ਸਲੋਂਕੀ, ਪਰਵਿੰਦਰ ਸਿੰਘ, ਰਾਹੁਲ ਦੁੱਗਲ, ਇਹ ਸਾਰੇ ਮਿਲ ਕੇ ਇੱਕ ਅਸਲੀ ਖਤਰਨਾਕ ਦੁਨੀਆ ਬਣਾਉਂਦੇ ਨੇ ਇਹ ਫਿਲਮ ਦੇ ਵਿੱਚ। ਤੇ ਪੰਜਾਬੀ ਫਿਲਮ ਹੋਵੇ, ਉਸ ਵਿੱਚ ਗਾਣੇ ਨਾ ਹੋਣ, ਐਦਾਂ ਦਾ ਕਦੇ ਹੋ ਹੀ ਨਹੀਂ ਸਕਦਾ। ਇਸ ਫਿਲਮ ਦਾ ਸਭ ਤੋਂ ਵੱਡਾ ਗਾਣਾ ਪਰਚਾ, ਜੋ ਕਿ ਨਿੰਜਾ ਦੁਆਰਾ ਗਾਇਆ ਗਿਆ।
ਮਿੱਤਰਾਂ ਨੂੰ ਕਿਹਨੇ ਬਦਮਾਸ਼ ਆਖਣਾ ਜੇ ਕਰਨਾ ਪਵਾਇਆ ਪਰਚਾ।
ਤੇ ਇਸ ਫਿਲਮ ਦੇ ਵਿੱਚ ਕਈ ਰੋਮਾਂਟਿਕ Song ਵੀ ਆਉਣ ਵਾਲੇ ਨੇ ਤੇ ਇੱਕ ਲੋਹੜੀ ਸਪੈਸ਼ਲ ਟਰੈਕ ਵੀ ਆਉਣ ਵਾਲਾ, ਜਿਸ ਨੂੰ ਸ਼ੈਰੀ ਮਾਨ ਗਾ ਸਕਦੇ ਨੇ। ਬਾਕੀ ਫਿਲਮ ਦੇ ਆਏ ਤੇ ਪਤਾ ਲੱਗੂਗਾ। ਹੁਣ ਅਖੀਰ ਤੇ ਸਭ ਤੋਂ ਖਤਰਨਾਕ ਗੱਲ, ਛੇ ਫਰਵਰੀ ਦੋ ਹਜ਼ਾਰ ਛੱਬੀ ਨੂੰ ਇਹ ਫਿਲਮ ਟੱਕਰ ਲੈ ਰਹੀ ਹੈ ਦੇਵ ਖਰੋੜ ਦੀ ਫਿਲਮ ਡੀਐਸਪੀ ਦੇਵ ਟੂ ਨਾਲ।
ਆ ਗਿਆ, ਆ ਗਿਆ ਡੀਐਸਪੀ ਦੇਵ ਵੇਖ ਆ ਗਿਆ।
ਇੱਕ ਪਾਸੇ ਤਾਂ ਦੇਵ ਖਰੋੜ ਦੀ ਐਕਸ਼ਨ ਫਿਲਮ, ਜਿਸ ਵਿੱਚ ਉਹ ਡੀਐਸਪੀ ਦਾ ਰੋਲ ਨਿਭਾ ਰਹੇ ਨੇ, ਦੂਜੇ ਪਾਸੇ ਜਗਜੀਤ ਸੰਧੂ ਦੀ ਇੱਕ ਕਾਮੇਡੀ ਡਰਾਮਾ ਵਾਲੀ ਫਿਲਮ, ਜੋ ਕਿ ਸਿਸਟਮ ਦੀ ਮਾਰ ਤੋਂ ਇੱਕ ਬਦਮਾਸ਼ ਦੇ ਰੂਪ ਵਿੱਚ ਬਦਲਦਾ।
ਹੇ ਨੀਲੀ ਛੱਤ ਵਾਲਿਆ, ਮਿਹਰ ਭਰਿਆ ਹੱਥ ਰੱਖੀ। ਅੱਜ ਪਹਿਲੀ ਵਾਰੀ ਸਿਰ ਪਾੜਨ ਚੱਲਿਆ ਤਾਂ ਧੀਰੀਆਂ ਹੀ ਵਹਾ ਦੀ।
ਇਹ ਪੂਰੀ ਤਰ੍ਹਾਂ ਕਾਮੇਡੀ ਫਿਲਮ ਆ। ਹੁਣ ਸਵਾਲ ਤੁਹਾਡੇ ਲਈ ਕਿ ਤੁਸੀਂ ਕਿਹੜੀ ਫਿਲਮ ਦੀ ਟਿਕਟ ਖਰੀਦੋਗੇ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਜੇ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।